ਭਾਨਾ ਸਿੱਧੂ ਅਤੇ ਤੇਜਸਵੀ ਮਨਹਾਸ ਵੱਲੋਂ ਜਦੋਂ isai ਭਾਈਚਾਰੇ ਦਾ ਵਿਰੋਧ ਕੀਤਾ ਗਿਆ, ਉਸ ਤੋਂ ਬਾਅਦ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਨੇ ਆਪਣਾ isai ਭਾਈਚਾਰੇ ਨੂੰ ਸਮਰਥਨ ਦਿੱਤਾ ਹੈ ਤੇ ਉਹਨਾਂ ਵੱਲੋਂ pastor ਅੰਕੁਰ ਨਰੂਲਾ ਜੀ ਦੇ ਵੱਲੋਂ ਮਿਲੀ ਹੋਈ ਮਦਦ ਦਾ ਵੀ ਜ਼ਿਕਰ ਕੀਤਾ। ਸੋ ਦੇਖੋ ਪੂਰੀ ਵੀਡੀਓ ਨੂੰ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਅਪੋਸਟਲ ਅੰਕੁਰ ਨਰੂਲਾ ਜੀ ਨੂੰ ਜਦੋਂ ਪਤਾ ਲੱਗਦਾ ਹੈ ਕਿ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਨੂੰ ਘੜੰਮ ਚੌਧਰੀਆਂ ਨੇ ਜੇਲ੍ਹ ਭੇਜ ਦਿੱਤਾ ਹੈ ਤੇ ਪਿੱਛੋਂ ਬੱਚਿਆਂ ਦਾ ਕੀ ਬਣੂਗਾ, ਬਿਨਾਂ ਕਿਸੇ ਧਰਮ ਪਰਿਵਰਤਨ ਦੀ ਸ਼ਰਤ ਦੇ, ਬਿਨਾਂ ਕਿਸੇ ਮੈਨੂੰ ਲਾਲਚ ਦਿੱਤੇ ਹੋਏ, ਮੇਰੇ ਪਰਿਵਾਰ ਨੂੰ ਲਾਲਚ ਦਿੱਤੇ ਹੋਏ, ਮੇਰੀ ਵਾਈਫ ਓਬਰਾਏ ਖੱਤਰੀ ਹਿੰਦੂ ਸਨਾਤਨੀ ਪਰਿਵਾਰ ਦੇ ਵਿੱਚੋਂ ਆ, ਨਾ ਉਹਦਾ ਧਰਮ ਤਬਦੀਲ ਕੀਤਾ ਅਪੋਸਟਲ ਅੰਕੁਰ ਨਰੂਲਾ ਜੀ ਨੇ, ਨਾ ਮੇਰਾ ਧਰਮ ਕੀਤਾ ਤਬਦੀਲ। ਉਹਨਾਂ ਨੇ ਸਾਨੂੰ ਨਿਸਵਾਰਥ ਹੋ ਕੇ ਬਿਨਾਂ ਕਿਸੇ ਲਾਲਚ ਦੇ ਉਹਨਾਂ ਨੇ ਸਾਡੇ ਘਰ ਦੇ ਵਿੱਚ ਰਾਸ਼ਨ ਪਹੁੰਚਾਇਆ ਔਰ ਮਾਇਆ ਦੀ ਸੇਵਾ ਵੀ ਕੀਤੀ। ਮੈਂ ਤੇ ਅੰਦਰ ਸੀ, ਮੈਨੂੰ ਤੇ ਪਤਾ ਨਹੀਂ, ਲੇਕਿਨ ਮੇਰੇ ਪਰਿਵਾਰ ਨੇ ਦੱਸਿਆ। ਖੁਦਾ ਦੇ ਅੱਗੇ, ਪਰਮੇਸ਼ਵਰ ਦੇ ਅੱਗੇ ਪ੍ਰੇ ਵੀ ਕੀਤੀ ਕਿ ਹੇ ਖੁਦਾਵੰਦ, ਇਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆ। ਇਸ ਕਰਕੇ ਮੈਂ ਆਪਣੇ ਮਸੀਹ ਭਾਈਚਾਰੇ ਦੇ ਨਾਲ ਆ। ਜਿਹੜੇ ਲੋਕ ਇਲਜ਼ਾਮ ਲਾਉਂਦੇ ਆ ਕਿ ਇਹ ਪੈਸੇ ਦੇ ਕੇ ਧਰਮ ਪਰਿਵਰਤਨ ਕਰਾਉਂਦੇ ਆ, ਜ਼ਰੂਰਤ ਦੀਆਂ ਚੀਜ਼ਾਂ ਦੇ ਕੇ ਧਰਮ ਪਰਿਵਰਤਨ ਕਰਵਾਉਂਦੇ ਆ, ਮੈਂ ਦੱਸ ਦੇਣਾ ਚਾਹੁੰਦਾ ਆ ਕਿ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਗੁਰੂ ਦਾ ਸਿੱਖ ਆ ਅੱਜ ਵੀ, ਔਰ ਅਸੀਂ ਦਿਖਾਵੇ ਵਾਲੇ ਪਹਿਰਾਵੇ ਵਾਲੇ ਸਿੱਖ ਨਹੀਂ ਆ। ਅਸੀਂ ਸਿੱਖ ਆ ਇੱਥੋਂ ਦਿਲੋਂ ਔਰ ਮਾਨਵਤਾ ਨੂੰ ਪਿਆਰ ਕਰਦੇ ਆ ਤੇ ਮਾਨਵਤਾ ਦੀ ਸੇਵਾ ਕਰਦੇ ਆ। ਲੇਕਿਨ ਇਸ ਨਿਰਾਲੇ ਪੰਥ ਸਿੱਖੀ ਨੂੰ ਜਿੰਨੀ ਢਾਹ ਇਹਨਾਂ ਘੜੰਮ ਚੌਧਰੀਆਂ ਨੇ ਲਾਈ ਆ, ਯਾਦ ਰੱਖਿਓ, ਤੁਸੀਂ ਅੱਜ ਸਿੱਖ ਧਰਮ ਦਾ ਵਿਸਤਾਰ ਕਰਨ ਦੀ ਬਜਾਏ ਤੁਸੀਂ ਇਹ ਹਾਲਾਤ ਕਰ ਦਿੱਤੀ ਆ ਸਿੱਖ ਧਰਮ ਦੀ, ਜਿਵੇਂ ਇੱਕ ਖੜਾ ਹੋਇਆ ਪਾਣੀ ਕਿਸੇ ਜਗ੍ਹਾ ਦੇ ਉੱਤੇ ਮੁਸ਼ਕ ਮਾਰਨ ਲੱਗ ਪੈਂਦਾ, ਤੁਸੀਂ ਉਹ ਹਾਲਾਤ ਕਰ ਦਿੱਤੇ।